ਆਓ ਚੱਕ।
ਜੈਲੇ ਵੱਲੋਂ ਵੀ।
ਆਓ ਚੱਕ।
ਆਓ ਸਿਰਾ ਹੋ ਗੱਭਰੂ। ਬੱਲੇ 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 ਪਿੰਡ ਵਾਲਾ। ਮੰਗੀ ਹੈ।
ਸਤਿ ਸ਼੍ਰੀ ਅਕਾਲ ਜੀ। ਆਪਾਂ ਤੁਹਾਡੇ ਲਈ ਹੁਣ ਫਾਈਨਲ ਮੈਚ ਦੇ ਟੌਪ ਰੇਡਾਂ ਤੇ ਟੌਪ ਜੱਫੇ ਲੈ ਕੇ ਆਇਆ ਕਰਾਂਗੇ। ਜਿਹੜੇ ਪੂਰਾ ਫਾਈਨਲ ਮੈਚ ਨਹੀਂ ਦੇਖ ਪਾਉਂਦੇ, ਉਹਨਾਂ ਨੂੰ ਪੂਰਾ ਫਾਈਨਲ ਮੈਚ ਵਰਗਾ ਨਜ਼ਾਰਾ ਪੇਸ਼ ਕਰਿਆ ਕਰਾਂਗੇ। ਉਹਨਾਂ ਦੇ ਟੌਪ ਰੇਡਾਂ ਦੇ ਜੱਫੇ ਲੈ ਕੇ ਆਇਆ ਕਰਾਂਗੇ ਤੇ ਉਹਨੂੰ ਤੁਸੀਂ ਸ਼ੇਅਰ ਕਰ ਦਿਆ ਕਰੋ। ਚਲੋ ਫਿਰ ਆ ਜਾਓ, ਦੇਖੋ ਹੁਣ ਮੈਚ, ਫਿਰ ਲਓ ਨਜ਼ਾਰਾ। ਧੰਨਵਾਦ ਜੀ।
ਆਓ ਸਾਹਮਣੇ ਕਬੱਡੀ ਪੈ ਗਈ, ਜੈਂਗੋ ਕਰ ਦੇ ਗੱਲ ਯਾਰ।
ਪਹਿਲੀ ਰੇਡ ਖੇਡ ਮੈਦਾਨ ਦੇ ਵਿੱਚ ਇਸ ਸਮੇਂ ਇਹ ਆ ਨੌਜਵਾਨ ਲਹਿੰਦੇ ਪੰਜਾਬ ਦੀ ਧਰਤੀ ਦਾ, ਪਹਿਲੀ ਤੋਂ ਖੜਕਾ ਦੜਕਾ, ਇਹਨੂੰ ਸਨੀ ਕਹਿੰਦੇ ਨੇ। ਲਓ ਕਾਲੇ ਸਿੰਘ ਵਾਲੇ ਨੇ ਇਸ ਸਮੇਂ ਟੈਲਫੋਰਡ ਦੀ ਟੀਮ ਦੇ ਲਈ ਕਹਿੰਦੇ ਅੱਤ ਦਾ ਸਿਰਾ ਕਰਨ ਵਾਲੀ ਗੱਲ ਕਰ ਦਿੱਤੀ ਹੈ। ਵਾਹ ਵੀ ਵਾਹ, ਨਹੀਂ ਰੀਸਾਂ ਮੁੰਡੇ ਨੇ ਅੱਤ ਦਾ ਸਿਰਾ ਕਰ
ਸਨੀ ਦਾ ਚਾਚਾ ਵੀ ਆਇਆ ਹੋਇਆ ਤੇ ਸਨੀ ਦੇ ਫਾਦਰ ਸਾਹਿਬ ਵੀ ਆਏ ਹੋਏ ਆ, ਜਸਵੰਤ ਸਿੰਘ ਜੀ, ਐਨ ਵਿਸ਼ੇਸ਼ ਤੌਰ ਤੇ ਯੋਗਦਾਨ ਹੈ। ਆਓ ਕੁਲਵਿੰਦਰ ਇਸ ਵੇਲੇ ਕਹਿੰਦੇ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਹੈ। ਤਿੰਨ ਕਬੱਡੀਆਂ 100 ਪਾਉਂਡ ਦੀਆਂ ਲਾਡੀ ਬੈਂਸ ਤੇ ਜੱਸੇ ਬੈਂਸ ਵੱਲੋਂ ਕਹਿੰਦੇ ਕੁਲਵਿੰਦਰ ਦੀਆਂ ਤਿੰਨ ਕਬੱਡੀਆਂ ਤੇ 100 ਪਾਉਂਡ ਦੀ ਗੱਲ ਹੋਣੀ ਹੈ। ਆਓ ਧਰਮਪੁਰੇ ਵਾਲਾ ਖੇਡ ਮੈਦਾਨ ਦੇ ਵਿੱਚ ਕਹਿੰਦੇ ਕੁਲਵਿੰਦਰ ਤਗੜਾ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ।
ਦੁੱਲਾ ਮੇਰੇ ਮਿੱਤਰੋ, ਇਸ ਸਮੇਂ ਕਬੱਡੀ ਪਾਉਣ ਦੇ ਲਈ ਸ਼ੀਰੇ ਪੁਆਧੇ ਦਾ, ਸਾਬੀ ਮਿੱਡਵੇ ਦਾ, ਇਸ ਤਰ੍ਹਾਂ ਰੰਗੇ ਗਰੇਸ ਦਾ ਬਹੁਤ ਵੱਡਾ ਰੋਲ ਆ ਕਹਿੰਦੇ ਸ਼ੀਰੇ ਅਲਖ ਹੋਣਾਂ ਦਾ, ਸੋਨੇ ਡਾਂਸੀ ਵਾਲ ਹੋਣਾਂ ਦਾ, ਸੋਨੇ ਹੋਠੇ ਵਾਲਾਂ ਦਾ। ਲਓ ਵੇਖੋ ਵੀ ਇਸ ਸਮੇਂ ਟੱਕਰ ਸ਼ੈਲੀ ਤੇ ਦੁੱਲਾ, ਦੁੱਲਾ ਤੇ ਸ਼ੈਲੀ, ਸ਼ੈਲੀ ਤੇ ਦੁੱਲਾ, ਦੁੱਲਾ ਤੇ ਸ਼ੈਲੀ। ਆਹ ਗ੍ਰੇਵਜ਼ੈਂਡ ਦੀ ਧਰਤੀ ਤੇ ਧੁੰਦ ਤੇ ਧੂਏ ਨੂੰ ਕੌਣ ਪੁੱਛਦਾ, ਇੱਥੇ ਅੱਗ ਕੱਢਣੀ ਪੈਂਦੀ ਹੈ।
ਇੱਥੇ ਅੱਗ ਕੱਢਣੀ ਪੈਂਦੀ ਹੈ।
ਬੱਲੇ ਬੱਲੇ ਹੋਈ ਪਈ, ਪਿਆਰ ਦੇ ਨਾਲ ਅਪੀਲ, ਬਾਹਰੋਂ ਨਹੀਂ ਕਿਸੇ। ਆਹ ਨੌਜਵਾਨ ਦੀ ਪਈ ਹੋਈ ਰੇਡ, ਕਲੀਮੁੱਲਾ ਜੱਟ ਪਹਿਲੇ ਸਾਲ ਇਹ ਨੌਜਵਾਨ ਗ੍ਰੇਵਜ਼ੈਂਡ ਕਬੱਡੀ ਕਲੱਬ ਦੇ ਲਈ ਆਇਆ ਹੈ। ਆਹ ਕੈਨੇਡਾ ਕੱਪ ਦਾ ਬੈਸਟ ਹੈ ਸਾਹੋਕੇ ਵਾਲਾ, ਰਵੀ ਸਾਹੋਕੇ ਵਾਲਾ ਹੈ। ਧੰਨ ਧੰਨ ਕਰਵਾ ਗਿਆ ਸਵਰਨਾ ਜੀ ਹਰਬੰਸਪੁਰੇ ਵਾਲੇ ਆਪਣੇ ਸਮੇਂ।
ਤਿਆਰੋ ਤਿਆਰ ਸਾਹੋਕੇ ਵਾਲਿਆ, ਹੈ ਇਰਾਦਾ, ਹੈ ਇਰਾਦਾ। ਆਓ ਥਾਪੀਆਂ ਵੱਜਣਗੀਆਂ ਮੇਰੇ ਮਿੱਤਰੋ ਕਿ ਨਹੀਂ, ਇਹ ਟਾਈਮ ਦੱਸੂ।
ਲਓ ਹੰਡਾਂ ਦੇ ਦਰਮਿਆਨ ਉਧਰ ਲੈਕਸੀ ਤੇ ਕਹਿੰਦੇ ਜੈਲੇ ਵੱਲੋਂ ਵੀ।
ਆਓ ਚੱਕ। ਆਓ ਚੱਕ।
ਆਓ ਸਿਰਾ ਹੋ ਗੱਭਰੂਆ, ਸਿਰਾ ਹੋ ਗੱਭਰੂਆ।
ਮਠੱਡਾਂ ਦੇ ਸੱਤੇ ਦਾ, ਇਹ ਭਿੰਦੇ ਦਾ, ਇਹ ਸੁੱਖੇ ਦਾ, ਇਹ ਬਾਗੀ ਦਾ, ਇਹ ਮੰਗੇ ਢਿੱਲੋਂ ਹੋਣਾਂ ਦਾ, ਸ਼ੀਰੇ ਪਾਧਲੇ ਹੋਣਾਂ ਦਾ ਮੇਲਾ ਚੱਲਦਾ।
ਸਿਰਾ ਹੋ ਗੱਭਰੂਆ, ਸਿਰਾ ਹੋ ਗੱਭਰੂਆ। ਛੋਟੇ ਦੁੱਲੇ ਦੀ ਰੇਡ ਆਹ ਕਹਿੰਦੇ ਪੱਕਾ ਜਾਫੀ ਹੈ, ਇਹ ਸਿਰੇ ਦਾ ਜਾਫੀ ਹੈ। ਆਓ ਵੇਖਣਾ ਵੀ ਇਸ ਵੇਲੇ ਨੌਜਵਾਨ ਗੱਭਰੂ, ਕਮਾਲ, ਕਮਾਲ, ਕਮਾਲ।
ਸੋਨੀ,
ਵਾਹ ਓਏ ਦੁੱਲਿਆ, ਵਾਹ ਓਏ ਦੁੱਲਿਆ, ਵਾਹ ਓਏ ਦੁੱਲਿਆ।
ਲਓ ਸਾਹਮਣੇ ਵੇਖ ਲਿਆ ਵੀ ਆ ਸਮੇਂ ਇਹ ਆ ਪ੍ਰਤਾਪ। ਲਓ ਵੇਖੋ ਵੀ ਕਡਿਆਣੇ ਵਾਲੇ ਨੇ ਕਮਾਲ ਕਰ ਦਿੱਤੀ ਹੈ। ਆਹ ਭੰਗੜੇ ਪਾ ਰਹੇ ਨੇ ਕਿ ਪੈਂਦੇ ਬਿਨਾਂ ਢੋਲ ਤੋਂ ਭੰਗੜੇ, ਦੁਨੀਆ ਬਹਿੰਦੀ ਖੜ ਖੜ ਕੇ।
ਉਹ ਨਵੇਂ ਪਿੰਡ ਦਾ ਰਾਜਾ ਖੇਲ, ਪੰਜਾਬ ਵੀ ਮੇਰਾ ਏ ਤੇ ਇਹ ਪੰਜਾਬ ਵੀ ਮੇਰਾ ਏ। ਆਹ ਕਾਸ਼ੀਪੁਰੀਆ ਤੇ ਸਾਹਮਣੇ ਤਵਸ਼ਰ ਦੁੱਲਾ, ਆਹ ਦੁੱਲਾ ਤੇ ਕਾਸ਼ੀਪੁਰੀਆ।
ਐਨ ਸਿਰੇ ਦੀ ਗੱਲ, ਸਿਰੇ ਦੀ ਗੱਲ, ਸਿਰੇ ਦੀ ਟੱਕਰ,
ਆਹ ਟੱਕਰ, ਆਹ ਟੱਕਰ, ਆਹ ਟੱਕਰ, ਆਹ ਟੱਕਰ, ਟੱਕਰ, ਟੱਕਰ,
ਮੁਕਾਬਲਾ। ਵਾਹ
ਸਿਰਾ ਸਿਰਾ।
ਨੰਬਰ ਇਸ ਵੇਲੇ ਦੁੱਲੇ ਨੇ ਆਪਣੀ ਟੀਮ ਦੇ ਲਈ ਆ ਗਿਆ। ਆਓ ਸਾਹਮਣੇ ਜਸ਼ਨ ਦੀ ਪਈ ਹੋਈ ਕਬੱਡੀ, ਚਾਰ ਜਾਫੀਆਂ ਵਿੱਚੋਂ ਕਾਲੇ ਸੰਘਿਆਂ ਵਾਲਾ, ਸਾਹੋਗੇ ਵਾਲਾ, ਬੱਗੇ ਪਿੰਡ ਵਾਲਾ ਤੇ ਸਰਾਵਾਂ ਵਾਲਾ। ਸੰਦੀਪ ਦੀ ਟੀਮ ਦੇ ਚਾਰ ਜਾਫੀ ਨੇ ਮੇਰੇ ਵੀਰੋ। ਆਓ ਨੌਜਵਾਨ ਸਨੀ ਤੇ ਜਸ਼ਨ, ਸਨੀ ਤੇ ਜਸ਼ਨ, ਕਾਲੇ ਸੰਘਿਆਂ ਵਾਲਾ ਤੇ ਜਸ਼ਨ, ਟੱਕਰ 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 ਸਿਰੇ ਦੀ ਮੇਰੇ ਵੀਰੋ। ਮੇਲਾ ਬਣ ਗਿਆ, ਮੇਲਾ ਬਣ ਗਿਆ ਭਿੰਦਿਆ ਮਠੱਡਿਆਂ ਵਾਲਿਆ, ਆਹ ਮੇਲਾ ਬਣ ਗਿਆ ਭਿੰਦਿਆ, ਆਹ ਸਿਰਾ ਲੱਗ ਗਿਆ।
ਆਹ ਮੇਲਾ ਬਣ ਗਿਆ, ਮੇਲਾ ਬਣ ਗਿਆ।
ਸੁੱਖੀ
ਵਰਿੰਦਰ ਹੁੰਦਲ, ਉੱਥੇ ਰਣਜੀਤ ਰੁਫਰ, ਡੈਨੀ ਸੋਟਾ ਤੇ ਸੈਮਨ ਸੋਟੇ ਉਹਨਾਂ ਨੇ ਮਠੱਡਾਂ ਦੇ ਸੱਤੇ ਦੇ ਪਾਲੇ ਹੋਣਾ ਨੇ 500 ਪਾਉਣ ਦੀ ਗੱਲ ਆ। ਲਓ ਰਵੀ
ਸਾਹੋਗੇ ਵਾਲਾ,
ਹੁਣ ਮੇਲਾ ਬਣ ਜਾਣਾ,
ਹੁਣ ਮੇਲਾ ਬਣ ਜਾਣਾ ਮੇਰੇ ਵੀਰੋ। ਜੱਫਾ ਸਾਹੋਗੇ ਵਾਲਾ ਕੈਨੇਡਾ ਕੱਪ ਦਾ ਬੈਸਟ, ਇੰਗਲੈਂਡ ਦੇ ਵਿੱਚ ਆਇਆ ਬਣ ਕੇ ਗੈਸਟ ਸਾਹੋਗੇ ਵਾਲਾ ਰਵੀ ਸਿਰਾ ਲਾ ਗਿਆ ਮੇਰੇ ਵੀਰੋ, ਸਿਰਾ। ਸਾਹਮਣੇ ਪਈ ਹੋਈ ਕਬੱਡੀ ਨੌਜਵਾਨ ਗੱਭਰੂ ਦੀ, ਬੋਲਿਆ ਹੋਇਆ ਧਾਵਾ, ਕੌਣ ਠੱਲਦਾ?
ਇਹ ਰੀਸਾ
ਕੋਟੀਆ ਲੱਖਾ ਸਰਾਵਾਂ ਵਾਲਾ। ਆਹ ਬਲਵਿੰਦਰ ਚੱਠਾ ਢੰਡੋ ਵਾਲੀਆ ਖੁਸ਼ ਹੈ ਵੀ ਮੁੰਡੇ ਨੇ ਬੱਲੇ ਬੱਲੇ ਕਰਵਾ।
ਪ੍ਰਗਟ ਛਿੰਦਾ ਜੀ ਵੱਲੋਂ ਵੀ ਕਹਿੰਦੇ ਵੀ ਮੰਗੀ ਦਾ ਹਰ ਇੱਕ ਜੱਫਾ ਜਿਹੜਾ ਉਹ 50 ਪਾਉਂਡ ਦਾ ਹੋਵੇਗਾ।
ਆਹ ਸਵਾਦ ਉਹ ਕਬੱਡੀ ਦਾ, ਮੇਲਾ ਹੁਣ ਬਣਿਆ।
ਸਰਾ ਭੰਗੜੇ ਪੈ ਗਏ,
ਜੱਸੀ ਪੰਜਾਬੀ ਜੰਕਸ਼ਨ ਵਾਲਾ ਤੇ ਨਾਲ ਕਹਿੰਦੇ ਪਾਲਾ ਬੱਜਵਾਂ ਵਾਲਾ, ਕਹਿੰਦੇ ਸੱਪਾਂ ਵਾਲਿਆਂ ਦੇ ਜੱਫੇ ਤੇ
100 ਪਾਉਂਡ ਦਿੱਤਾ ਜਾਣਾ ਮੇਰੇ ਵੀਰੋ। ਇਧਰੋਂ ਪਾਲਾ ਸੋਟਾ ਕਹਿੰਦੇ ਪੱਬਾ ਭਾਰ ਮਠੱਡਾਂ ਦੇ ਸੱਤੇ ਦਾ ਬੈਠ ਕੇ ਮੇਲੇ ਦਾ ਆਨੰਦ ਮਾਣਦਾ। ਪਰ ਵੇਖੋ ਵੀ ਰਵੀ ਸਾਹੋਕੇ ਵਾਲਾ, ਸਾਹੋਕੇ ਵਾਲਾ,
ਏ ਸਾਹੋਕੇ ਵਾਲਾ। ਆਹ ਨੌਜਵਾਨ ਨੂੰ ਮੇਲੇ ਲੋਕੇ ਆਉਂਦੇ ਖਰੇ ਖਰੇ ਢਾਉਂਦਾ ਮੇਰੇ ਵੀਰੋ।
ਭੰਗੜੇ ਪੈ ਗਏ, ਭੰਗੜੇ ਪੈ ਗਏ, ਭੰਗੜੇ ਪੈ ਗਏ ਮੇਰੇ ਮਿੱਤਰੋ। ਆ
ਇਹ ਰਵੀ ਸਾਹੋਕੇ ਵਾਲਾ ਬੱਲੇ ਬੱਲੇ ਕਰਵਾ ਗਿਆ। ਸਾਡੇ ਪ੍ਰਧਾਨ ਸਾਹਿਬ ਕੁਲਵਿੰਦਰ ਸਿੰਘ ਜੀ ਸੋਤਾ ਬੜੇ ਪਿੰਡ ਵਾਲਿਆਂ ਦਾ ਵਿਸ਼ੇਸ਼ ਤੌਰ ਤੇ ਕਹਿੰਦੇ ਮੰਗਾ ਢਿੱਲੋਂ ਜੀ ਉਹਨਾਂ ਦਾ ਧੰਨਵਾਦ।
ਇਹ ਟੱਕਰ ਟੱਕਰ ਟੱਕਰ, 500 ਪਾਉਂਡ, 500 ਪਾਉਂਡ।
ਹਨੀ 500 ਪਾਉਂਡ ਸੁੱਖੀ ਬੈਂਸ ਵੱਲੋਂ 100 ਅਲੱਗ ਹੈ। ਆਹ ਕਾਲੇ ਸੰਘੇ ਵਾਲਾ ਸਿਰਾ ਸਿਰਾ ਹੋ ਗੱਭਰੂ ਆ, ਸਿਰਾ ਓਏ ਗੱਭਰੂ ਆ, ਸਿਰਾ ਓਏ ਗੱਭਰੂ ਆ, ਬੱਲੇ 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 ਬੱਲੇ।
ਦੌਰ ਚੱਲਦਾ ਮੁੰਡੇ ਦਾ, ਦੌਰ ਚੱਲਦਾ, ਦੌਰ ਚੱਲਦਾ। ਸਨੀ ਕਿਆ ਬਾਤਾਂ ਨੇ।
ਨੰਬਰ ਸਨੀ ਦਾ।
ਹੁੰਦਲ ਦਾ, ਸਾਈਮਨ ਸੋਤੇ ਦਾ, ਠੱਡਿਆਂ ਦਾ ਸੁੱਤਾ ਸੁੱਖਾ ਟੱਕਾ ਵਾਲਾ, ਮੰਗੇ ਢਿੱਲੋਂ ਦਾ, ਸ਼ੀਰੇ ਪਾਦਲੇ ਹੋਣਾ ਦਾ ਮੇਲਾ ਚੱਲਦਾ। ਪ੍ਰਤਾਪ ਟੱਕਰ ਟੱਕਰ ਅੱਤ ਸਿਰਾ ਨਹੀਂ ਰੀਸਾ, ਨਹੀਂ ਰੀਸਾ।
ਲਾਓ ਬੱਲੇ ਬੱਲੇ ਆ ਮੱਲੀਆ ਸਿਰਾ ਕਰਾਈ ਜਾਂਦਾ ਮੁੰਡਾ ਮਾਨਕ ਸਾਹਿਬ।
ਆਓ ਸਾਹਮਣੇ ਰਮਨ ਕਬੱਡੀ ਪਾਉਣ ਦੇ ਲਈ ਵਧ ਰਿਹਾ। ਵਰਿੰਦਰ ਹੁੰਦਲ ਉਹਨਾਂ ਨੇ, ਸਾਈਮਨ ਸੋਤੇ ਉਹਨਾਂ ਨੇ, ਰਣਜੀਤ ਰੋਫਰ ਉਹਨਾਂ ਨੇ, ਸੱਤੇ ਮਠੱਡੇ ਉਹਨਾਂ ਨੇ, ਸਨੀ ਦੇ ਤਿੰਨ ਜੱਫਿਆਂ ਦੇ ਪਾਉਣ ਦੀ ਗੱਲ ਹੈ।
ਸੱਪਾ ਸੱਪਾ ਸੱਪਾ, ਆਹ ਲਹਿੰਦੇ ਪੰਜਾਬ ਦੀ ਧਰਤੀ ਦਾ, ਆਹ ਸੱਪਾ ਵਾਲਾ ਮੇਲਾ ਲੁੱਟਦਾ, ਹਾਂ ਮੇਲਾ ਲੁੱਟਦਾ ਮੇਰੇ ਮਿੱਤਰੋ।
ਪਟਾਰੀ ਪਾਉਂਦਾ ਸੱਪਾ ਵਾਲਾ, ਨਜ਼ਾਰਾ ਲਿਆਉਂਦਾ, ਇੰਗਲੈਂਡ ਚ ਦੁਨੀਆ ਨਚਾਉਂਦਾ, ਜੱਫੇ ਪਾਉਂਦਾ, ਪਰ ਮੱਲੀਆਂ ਵਾਲਾ ਲੋਟ ਨਹੀਂ ਆਉਂਦਾ।
ਕਿਆ ਬਾਤ ਹੈ।
ਮੱਲੀਆਂ ਵਾਲਾ ਲੋਟ ਨਹੀਂ ਆਉਂਦਾ।
ਕਹਿੰਦੇ ਸਨੀ ਤੇ ਰਵੀ ਦੇ ਜੱਫਿਆਂ ਦੇ ਲਈ 100-100 ਪਾਉਂਡ ਦੀ ਗੱਲ ਕੀਤੀ ਹੋਈ ਹੈ।
ਸਨੀ ਕਾਲੇ ਸੰਘਿਆਂ ਵਾਲਾ ਇਸ ਵੇਲੇ 500 ਪਾਉਂਡ, ਸੱਤਾ ਮਠੱਡਾ, ਸਾਈਮਨ ਸੋਤਾ, ਰਣਜੀਤ
ਦੀ ਹੈ ਗੱਲ ਸ਼ੀਰੇ ਹੋਣਾਂ ਦੀ ਹੈ। ਇੰਗਲੈਂਡ ਕਬੱਡੀ ਫੈਡਰੇਸ਼ਨ ਦੇ ਝੰਡੇ ਹੇਠ ਰੌਣਕਾਂ ਵੱਡੀਆਂ ਨੇ ਮੇਰੇ ਮਿੱਤਰੋ। ਲਓ ਕੁਲਵਿੰਦਰ ਧਰਮਪੁਰੇ ਵਾਲਾ,
ਆਹ ਗੱਗੀ ਹੈ, ਗੱਗੀ ਚੱਕ ਦੇ
ਚੱਕ
ਧਰਮਪੁਰੇ ਵਾਲਾ।
ਕਿਆ ਬਾਤ ਆ।
ਟਿਕਟੌਕ ਤੇ। ਆਓ ਸਾਹਮਣੇ ਇਸ ਵੇਲੇ ਬੱਗੇ ਪਿੰਡ ਵਾਲਾ ਮੰਗੀ ਖੇਡ ਮੈਦਾਨ ਦੇ ਵਿੱਚ। ਬੱਲੇ ਬੱਲੇ ਬੱਲੇ, ਬੱਗੇ ਪਿੰਡ ਵਾਲਾ।
ਖੜਕਾ ਦੜਕਾ,
ਮੰਗੀ ਹੈ, ਮੰਗੀ ਹੈ।
ਖੜਕਾ ਦੜਕਾ।
2000 ਲੱਖਣ ਕੇ ਪੱਡਾਂ ਵਾਲੇ, ਉਹ ਵੀ ਸਨੀ ਦੇ ਜੱਫਿਆਂ ਤੇ ਮਾਣ। ਆਓ ਵੇਖਣਾ ਵੀ ਸ਼ੈਲੀ ਤੇ ਦੁੱਲਾ।
ਟੱਕਰ, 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 ਟੱਕਰ ਸ਼ੇਰਾਂ ਦੀ ਪੈ ਗਈ ਮੇਰੇ ਮਿੱਤਰੋ। ਆਓ ਸ਼ੈਲੀ ਤੇ ਛੋਟਾ ਦੁੱਲਾ, ਸ਼ੈਲੀ ਤੇ ਛੋਟਾ ਦੁੱਲਾ, ਸ਼ੈਲੀ ਤੇ ਛੋਟਾ ਦੁੱਲਾ। ਗ੍ਰੇਵਜ਼ੈਂਡ ਦੀ ਧਰਤੀ, ਖੰਡਾ ਖੜਕਦਾ ਗੱਲ ਪਈ ਹੋਈ ਹੈ। ਸਾਡੇ ਮਿੰਟੂ ਕਾਸਤੀਵਾਲ ਜੀ ਵੱਲੋਂ ਮੇਰੇ ਲਈ ਤੇ ਅਮਨ ਲੋਪੋ ਲਈ 20-20 ਪਾਉਂਡ, ਦੇਸੀ ਪੰਜਾਬੀ ਜੰਕਸ਼ਨ ਤੇ ਪਾਲੇ ਬਾਜਵਾ ਵੱਲੋਂ ਵੀ ਬੜਾ
ਕਿਸ਼ਤੀ ਵਾਲੇ ਦਾ ਵੀ ਧੰਨਵਾਦ। ਸਾਹਮਣੇ ਵੇਖਦਾ ਵੀ ਨੌਜਵਾਨ ਗੱਭਰੂ ਦੀ ਇਸ ਵੇਲੇ ਪਈ ਹੋਈ ਰੇਡ। ਪਾਲਾ ਸੋਤਾ ਖੁਸ਼ ਹੈ। ਰਿਸ਼ਪਾਲ ਸ਼ੀਰਾ, ਹਾਂਜੀ ਪਾਲਾ ਜੀ, ਆਓ ਸਾਹਮਣੇ। ਵਧੀਆ ਲੱਗਿਆ, ਤਾੜੀਆਂ ਜ਼ੋਰਦਾਰ।
ਤਾੜੀ ਮਾਰੋ ਪੰਜਾਬੀ ਵੀਰੋ, ਪਤਾ ਲੱਗਣਾ ਚਾਹੀਦਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ ਨਾਨਕ।
ਸੁੱਖੀ ਬੈਂਸ ਦੀ ਟੀਮ ਕਹਿੰਦੇ ਹੈਟ੍ਰਿਕ ਲਾ ਗਈ ਆ, ਲਗਾਤਾਰ ਤਿੰਨ ਕੱਪ ਜਿਹੜੇ ਚੱਕ ਲਏ ਆ। ਬੂਰੀਏ ਨੇ 14 ਕਬੱਡੀਆਂ ਪਾ ਕੇ 14 ਨੰਬਰ ਲਏ ਆ। ਕੁਲਵਿੰਦਰ ਨੇ ਵੀ 14 ਕਬੱਡੀਆਂ ਪਾ ਕੇ 14 ਨੰਬਰ ਲਏ ਆ, ਪਰ ਛੋਟੇ ਦੁੱਲੇ ਨੇ 16 ਪਾ ਕੇ 15 ਨੰਬਰ ਲਏ ਆ। ਛੋਟਾ ਦੁੱਲਾ ਲਹਿੰਦੇ ਪੰਜਾਬ ਵੀ। ਸਾਹੋਕੇ ਵਾਲੇ ਨੇ 11 ਟੱਚ ਤੇ ਪੰਜ ਜੱਫੇ ਲਾਏ ਆ। ਸਨੀ ਨੇ ਅੱਠ ਜੱਫੇ ਤੇ ਪੰਜ ਜੱਫੇ ਲਾਏ ਆ। ਸਨੀ ਕਾਲੇ ਸੰਘਿਆਂ ਵਾਲਾ ਦਾ ਬੈਸਟ ਜਾਫੀ ਹੈ, ਵਾਲਾ ਦਾ ਬੈਸਟ ਜਾਫੀ ਹੈ। ਸਨੀ ਕਹਿੰਦਾ ਵੀ ਨਾਲ ਮੈਂ ਰਵੀ ਨੂੰ ਵੀ ਸਤਿਕਾਰ ਦੇਣਾ ਹੈ, ਵੀ ਪੰਜ ਹੀ ਜੱਫੇ ਰਵੀ ਦੇ ਹੈ ਤੇ ਪੰਜ ਹੀ ਜੱਫੇ ਸਨੀ ਦੇ। ਜਿਹੜੇ ਬੈਸਟ ਬਣੇ ਆ, ਉਹਨਾਂ ਖਿਡਾਰੀਆਂ ਨੂੰ ਮੁਬਾਰਕਬਾਦ ਹੈ।